ਪਰ ਨਾ ਚਾਹੁੰਦੇ ਹੋਏ ਵੀ ਕਈ ਵਾਰੀ ਇਹੋ ਜਿਹੇ ਬੰਦੇ ਤੁਹਾਨੂੰ ਜ਼ਿੰਦਗੀ 'ਚ ਟੱਕਰ ਜਾਂਦੇ ਜਿਹੜੇ ਜੀਣਾ ਹੀ ਔਖਾ ਕਰ ਦਿੰਦੇ। ਆਖੋ ਸਤਿਨਾਮ, ਜੀਣਾ ਹੀ। ਤੁਸੀਂ ਸੰਗਤ ਕਰਦੇ ਹੋ, ਤੁਸੀਂ ਬੁਰਾ ਵੀ ਨਹੀਂ ਮੰਗਦੇ, ਮਾੜਾ ਵੀ ਨਹੀਂ ਉਹਦਾ ਮੰਗਦੇ, ਤਾਂ ਵੀ ਉਹ ਸੱਲ ਭੱਟ ਜੀ ਕਹਿੰਦੇ ਇੱਕੋ ਇਲਾਜ ਹੈ, ਗੁਰੂ ਰਾਮਦਾਸ ਦੀ ਸ਼ਰਨ ਆ ਜਾ। ਜਿਹੜੇ ਜੀਂਦਿਆਂ ਜੰਮ ਤੰਗ ਕਰਦੇ ਐ, ਉਹ ਗੁਰੂ ਰਾਮਦਾਸ ਉਹਨਾਂ ਨੂੰ ਵੀ ਬੰਨ੍ਹ ਕੇ ਰੱਖ ਦੇਣਗੇ। ਮਰਨ ਤੋਂ ਬਾਅਦ ਵੀ ਜਿਹੜੇ ਜੰਮ ਆਉਂਦੇ ਉਹਨਾਂ ਨੂੰ ਵੀ ਬੰਨ੍ਹ ਕੇ ਰੱਖ ਦੇਣਗੇ। ਇੱਕ ਵਾਰੀ ਗੁਰੂ ਰਾਮਦਾਸ ਦੇ ਅੱਗੇ ਵਿਕ ਜਾ, ਉਹਨਾਂ ਦੀ ਸ਼ਰਨ ਆ ਜਾ। ਬਾਬਾ ਨੰਦ ਸਿੰਘ ਜੀ ਦੇ ਬਚਨ ਨੇ, ਸਜ਼ਾ ਕਸੂਰ ਬਿਨਾਂ ਨਹੀਂ ਮਿਲਦੀ, ਕਸੂਰ ਭਾਵੇਂ ਪਿਛਲੇ ਜਨਮ ਦਾ ਹੋਵੇ। ਮੰਦਾ ਚੰਗਾ ਆਪਣਾ ਆਪੇ ਕੀਤਾ ਪਾਵਣਾ। ਅਸੀਂ ਉਹੀ ਕੋਈ ਗਲਤੀਆਂ ਕੀਤੀਆਂ, ਪਤਾ ਨਹੀਂ ਪਿਛਲੇ ਜਨਮ ਕੀਤੀਆਂ, ਉਸ ਤੋਂ ਪਿਛਲੇ ਕੀਤੀਆਂ, ਉਹ ਕਰਮ ਤੁਰਿਆ ਰਹੇ, ਐਸ ਕੀਤੀਆਂ, ਛੋਟੇ ਹੁੰਦਿਆਂ ਕੀਤੀਆਂ। ਪਰ ਸੱਲ ਭੱਟ ਜੀ ਦੀ ਇੰਨੀ ਵੱਡੀ ਭਾਵਨਾ, ਕਹਿੰਦੇ ਦੁੱਖ ਪਾਪਾਂ ਕਰਕੇ ਆਉਂਦੇ ਆ, ਦੁੱਖ ਤੇਰੇ ਕਰਨ ਕਰਕੇ ਆਉਂਦੇ ਆ। ਪਰ ਸੱਲ ਭੱਟ ਜੀ ਕਹਿੰਦੇ ਉਹ ਗੁਰੂ ਰਾਮਦਾਸ ਦੀ ਸ਼ਰਨ ਆ ਜਾ, ਗੁਰੂ ਰਾਮਦਾਸ ਇਸ਼ਾਰਾ ਹੀ ਕਰ ਦੇਣ, ਸਾਰੇ ਪਿਛਲਾ ਕੋਟਾ ਪਾਪਾਂ ਦਾ ਧੋਤਾ ਜਾ ਸਕਦਾ। ਗੱਜ ਕੇ ਆਖੋ ਸਤਿਨਾਮ। ਅਘ ਅੰਤਕ ਪਤੇ ਨਾ ਸੱਲ ਕਬ, ਅਘ ਪਾਪ, ਅੰਤਕ ਆ ਜੰਮ ਮਾੜੀਆਂ ਚੀਜ਼ਾਂ ਨਾ ਪਤੇ ਤੈਨੂੰ ਬੰਨ ਨਹੀਂ ਸਕਦੀਆਂ, ਤੇਰੇ ਨੇੜੇ ਨਹੀਂ ਆ ਸਕਦੀਆਂ। ਸੱਲ ਭੱਟ ਜੀ ਕਹਿੰਦੇ ਐ, ਅਘ ਅੰਤਕ ਪਤੇ ਨਾ ਸੱਲ ਕਬ, ਗੁਰੂ ਰਾਮਦਾਸ ਤੇਰੀ ਸ਼ਰਨ, ਗੁਰੂ ਰਾਮਦਾਸ ਤੇਰੀ ਸ਼ਰਨ, ਗੁਰੂ ਰਾਮਦਾਸ
ਤੇਰੀ ਸ਼ਰਨ, ਤੇਰੀ ਸ਼ਰਨ।
ਗੁਰੂ।
ਸਾਰਾ ਜਥਾ
ਗੁਰ ਰਾਮਦਾਸ ਗੁਰ ਰਾਮਦਾਸ ਤੇਰੀ ਸ਼ਰਨ, ਤੇਰੀ ਸ਼ਰਨ।
ਸਾਰੀਆਂ ਭੈਣਾਂ ਇਹਦੇ ਅੱਖਰੀ ਅਰਥ ਸਾਰੇ ਸਵਈਏ ਦੇ ਅੰਦਰੋਂ ਸੁਣ ਲੋਗੇ, ਰੱਬ ਵੀ ਨਹੀਂ ਲੱਭੋਗੇ, ਅੱਖਾਂ ਹੀ ਖੋਲ ਦਿੰਦੇ। ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਹੈ ਸਵਈਆ। ਬੋਲਿਓ ਜੀ ਨਾਲ।
ਤੂੰ ਸਤਿਗੁਰ ਚਹੋ ਜੁਗੀ।
ਹੁਣੇ ਆਪਾਂ ਗਾ ਕੇ ਬੋਲਿਆ, ਹੁਣ ਇਹ ਨਾਲ ਨਾਲ ਮੈਂ ਬੁਲਾ ਰਿਹਾ ਬਈ ਅੱਖਰੀ ਅਰਥ ਵੇਖੋ ਗੁਰੂ ਰਾਮਦਾਸ ਕੌਣ ਨੇ।
ਤੂੰ ਸਤਿਗੁਰ ਚਹੋ ਜੁਗੀ, ਆਪ ਆਪੇ ਪਰਮੇਸ਼ਰ।
ਆਹਾ ਹਾ। ਗੁਰੂ ਰਾਮਦਾਸ ਜੀ ਚਾਰਾਂ ਯੁਗਾਂ ਵਿੱਚ ਤੁਸੀਂ ਹੋਈ ਸੀ, ਤੁਸੀਂ ਹੋਈ ਸੀ। ਸਤਯੁਗ 'ਚ ਵੀ ਤੁਸੀਂ ਸੀ, ਤ੍ਰੇਤੇ 'ਚ ਵੀ, ਦੁਆਪਰ 'ਚ ਵੀ, ਕਲਯੁਗ 'ਚ ਵੀ। ਗੁਰੂ ਰਾਮਦਾਸ ਜੀ ਸੱਲ ਭੱਟ ਜੀ ਕਹਿੰਦੇ, ਗੁਰੂ ਰਾਮਦਾਸ ਜੀ ਮੇਰੀਆਂ ਨਜ਼ਰਾਂ ਵਿੱਚ ਤੇ ਪਰਮੇਸ਼ਰ ਤੂੰ ਆਪ ਹੀ ਹੈ। ਆਖੋ ਸਤਨਾਮ, ਤੂੰ ਆਪ ਹੀ ਹੈ। ਤੁਹਾਡੇ ਜਿੰਨੇ ਬੈਠੇ ਹੋ, ਕੋਈ ਚਾਲੀ ਦਾ, ਕੋਈ ਵੀਹ ਦਾ, ਕੋਈ ਸੱਠ ਦਾ, ਕੋਈ ਪੈਂਹਠ ਦਾ, ਸੱਤਰ ਦਾ, ਅੱਸੀ, ਬਾਹਠ, ਤਰੇਹਠ ਲਾਗੇ ਮੈਂ ਵੀ। ਜਿਸ ਲਈ ਜਨਮ ਮਿਲਿਆ ਉਸ ਜਨਮ ਨੂੰ ਸਫਲ ਕਰਨ ਲਈ ਜਿਹੜੀ ਬੰਦਗੀ ਕਰਨੀ ਹੈ, ਸਿਮਰਨ ਕਰਨਾ ਹੈ, ਤੁਸੀਂ ਭਗਤੀ ਕਰਨੀ ਹੈ, ਆ ਭਗਤੀ ਦਾ ਬੜਾ ਵੱਡਾ ਹਿੱਸਾ ਹੈ ਆਪਣੇ ਗੁਰੂ ਦੇ ਉੱਤੇ ਭਾਵਨਾ ਬਣਨੀ। ਆਖੋ ਸਤਨਾਮ। ਇਹ ਹਿੱਸਾ ਇਹਦਾ ਵਿੱਚੋਂ ਬੜਾ ਵੱਡਾ ਹਿੱਸਾ ਹੈ ਭਗਤੀ ਦਾ।
ਮੇਰੀ ਆਪਣੀ ਲਾਈਫ ਦੇ ਅਠਾਰਾਂ ਸਾਲ ਅਜਾਇਆਂ ਇੰਜ ਬੀਤੇ ਐ। ਇਸੇ ਵਿੱਚ ਹੀ ਦਰਬਾਰ ਸਾਹਿਬ ਮੈਂ ਜਾਣਾ ਸਾਂ, ਉਦੋਂ ਮੇਰੀ ਉਮਰ ਹੋਏਗੀ ਵੀਹ ਬਾਈ ਸਾਲ ਦੀ, ਪੈਂਤੀ ਸਾਲ ਚਾਲੀ ਸਾਲ ਪਹਿਲੀ ਗੱਲ ਮੈਂ ਕਰ ਰਿਹਾ। ਜਿਹੜੇ ਇਸ ਉਮਰ ਲਾਗੇ ਬੈਠੇ ਆ ਤੇ ਅੰਮ੍ਰਿਤਸਰ ਦੇ ਆ, ਉਹਨਾਂ ਨੂੰ ਪਤਾ ਹੋਏਗਾ ਵੀ ਦੂਜਾ ਹੁਕਮਨਾਮਾ ਹੁੰਦਾ ਸੀ ਦਰਬਾਰ ਸਾਹਿਬ, ਤੇ ਫਿਰ ਬੋਲਦੇ ਹੁੰਦੇ ਸੀ, ਸਭੇ ਬੋਲੋ ਵਾਹਿਗੁਰੂ ਜੀ, ਅੰਗ ਸੰਗ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਭੇ ਬੋਲੋ
ਵਾਹਿਗੁਰੂ ਜੀ।
ਤੇਰਾ
ਕੀਤਾ ਜਾਤੋ ਨਾਹੀ,
ਵਾਹਿਗੁਰੂ ਤੇਰਾ
ਕੀਤਾ ਜਾਤੋ ਨਾਹੀ।
ਮੈਨੂੰ ਜੋਗ ਕੋਈ ਸਭੇ
ਬੋਲੋ ਵਾਹਿਗੁਰੂ ਜੀ।
ਬੋਲਦੇ ਸੀ, ਤਰਸ ਪਿਆ ਮੇਰਾ ਮਦ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾਂ ਜੀਵਾਂ, ਤਨ ਮਨ ਥੀਵੇ ਹੈ। ਦਰਗਾਹੀ ਅਸਥਾਨ ਹੋਵੇ, ਜਿਸ ਦਰਗਾਹੀ ਅਸਥਾਨ ਤੇ ਮੈਂ ਯਕੀਨ ਨਾਲ ਕਹਿੰਦਾ ਕੇਵਲ ਭਾਈ ਤੇ ਇਸਤਰੀਆਂ ਮੱਥਾ ਟੇਕਣ ਨਹੀਂ ਜਾਂਦੀਆਂ, ਕੇਵਲ ਅਸੀਂ ਮਨੁੱਖ ਮੱਥਾ ਟੇਕਣ ਨਹੀਂ ਜਾਂਦੇ। ਐਡਾ ਦਰਗਾਹੀ ਅਸਥਾਨ ਹੈ। ਦਰਗਾਹ ਵਿੱਚੋਂ ਬਖਸ਼ੀਆਂ ਰੂਹਾਂ ਵੀ ਗੁਰੂ ਰਾਮਦਾਸ ਜੀ ਦੇ ਘਰ ਹਾਜ਼ਰੀਆਂ ਭਰਦੀਆਂ ਤੇ ਰੋਜ਼ ਭਰਦੀਆਂ। ਪ੍ਰਤੱਖ ਗੁਰੂ ਅਰਜਨ ਦੇਵ ਜੀ ਨੇ ਮਰਿਆਦਾ ਹੀ ਹਾਜ਼ਰ ਨਾਜ਼ਰ ਬੰਨੀ, ਹਾਜ਼ਰ ਨਾਜ਼ਰ। ਕਿਸੇ ਗੁਰਦੁਆਰੇ ਤੁਸੀਂ ਦੁਪਹਿਰੀ ਵੇਖਿਆ ਆਨੰਦ ਸਾਹਿਬ ਦਾ? ਦੁਪਹਿਰੀ ਦੇਗ ਵੇਖੀ ਕਿਸੇ ਗੁਰਦੁਆਰੇ? ਇਹ ਹਾਜ਼ਰ ਨਾਜ਼ਰ ਮਰਿਆਦਾ ਹੈ। ਜਿਵੇਂ ਅਸੀਂ ਦੁਪਹਿਰ ਨੂੰ ਭੋਜਨ ਪਾਣੀ, ਪ੍ਰਤੱਖ ਗੁਰੂ ਰਾਮਦਾਸ ਜੀ ਹਾਜ਼ਰ ਨਾਜ਼ਰ, ਉਸੇ ਤਰ੍ਹਾਂ ਅਰਦਾਸਾਂ ਆਖੋ ਸਤਿਨਾਮ ਦੇਗ ਵਰਤਦੀ।
ਚੌਂਕੀਆਂ ਨਾਲ ਕੀਰਤਨ, ਆਸਾ ਜੀ ਦੀ ਵਾਰ ਦੀ ਚੌਂਕੀ, ਉਸ ਤੋਂ ਪਹਿਰੇ ਤਿੰਨ ਪਹਿਰੇ ਦੀ ਚੌਂਕੀ, ਬਿਲਾਵਲ ਦੀ ਚੌਂਕੀ, ਦੁਪਹਿਰੀ ਚਰਨ ਕਮਲ ਦੀ ਚੌਂਕੀ, ਤਿੰਨ ਵਜੇ ਤਿੰਨ ਵਜੇ ਦੇ ਕਰੀਬ। ਇਹ ਚਰਨ ਕਮਲ ਦੀ ਚੌਂਕੀ ਕੀ ਹੈ? ਇਹ ਵੀ ਹਾਜ਼ਰ ਨਾਜ਼ਰ ਮਰਿਆਦਾ, ਗਿੱਲਾ ਤੌਲੀਆ ਲੱਗਦਾ ਸਿੰਘ ਸਾਹਿਬ ਵਾਲੀ ਜਗ੍ਹਾ, ਰਾਗੀਆਂ ਦੀ ਚੱਦਰ, ਚਰਨ ਕਮਲ ਦੀ ਚੌਂਕੀ, ਸੋਦਰ ਦੀ ਚੌਂਕੀ। ਆਮ ਕਿਧਰੇ ਵੇਖ ਲਓ, ਪ੍ਰਕਾਸ਼ ਪਹਿਲੇ ਹੁੰਦਾ, ਫਿਰ ਸੰਗਤ ਆਉਂਦੀ। ਹੁਣ ਇੱਥੇ ਵੀ ਤੇ ਆਪਾਂ ਪ੍ਰਕਾਸ਼ ਚਾਰ ਵਜੇ ਹੋਇਆ ਤੇ ਆਪਾਂ ਕੋਈ ਚਾਰ ਪੰਜ ਆਇਆ, ਕੋਈ ਪੰਜ ਆਇਆ, ਕੋਈ ਸਾਢੇ। ਪਰ ਗੁਰੂ ਰਾਮਦਾਸ ਜੀ ਦੇ ਘਰ ਸੰਗਤਾਂ ਪਹਿਲੇ ਆਉਂਦੀਆਂ। ਆਖੋ ਸਤਨਾਮ। ਗੁਰੂ ਰਾਮਦਾਸ ਜੀ ਚਲਦੇ ਕੀਰਤਨ ਹਾਜ਼ਰ ਨਾਜ਼ਰ ਵੀ ਮਾਲਕ ਆ ਗਏ। ਆਖੋ ਸਤਨਾਮ। ਸੰਗਤਾਂ ਉਡੀਕ ਰਹੀਆਂ, ਉਡੀਕ ਰਹੀਆਂ। ਉਹ ਕਿਹੋ ਜਿਹੀ ਉਡੀਕ ਹੈ? ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਾਰੇ ਆਹਾ ਹਾ ਓ ਸਤਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ।
ਨਾਮ ਸ੍ਰੀ ਆਹਾ
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਉਹ ਵੀ ਕੋਈ ਪਿਛਲੇ ਜਨਮ ਦੇ ਰੂਹਾਂ ਨੇ, ਜਨਮ ਮੱਛੀ ਦਾ, ਪਰ ਗੁਰੂ ਰਾਮਦਾਸ ਨੇ ਰੱਖਿਆ ਚਰਨਾਂ ਦੇ ਕੋਲ ਹੀ ਏ। ਆਖੋ ਸਤਨਾਮ। ਜਨਮ ਪੰਛੀ ਦਾ, ਪਰ ਬਾਬਾ ਬੁੱਢਾ ਜੀ ਦੀ ਬੇਰ ਤੇ ਵੇਖੋ ਹਜ਼ਾਰਾਂ ਦੇ ਹਿਸਾਬ ਨਾਲ ਉਹ ਚਿੜੀਆਂ, ਉਹ ਪੰਛੀ ਰੱਖਿਆ ਚਰਨਾਂ ਦੇ ਕੋਲ ਹੀ ਹੈ। ਆਖੋ ਸਤਨਾਮ। ਘੋੜੇ ਹੋਰ ਵੀ ਨੇ, ਘੋੜਾ ਉਹ ਕਿੱਡਾ ਭਗਾਂ ਲੈ ਜਿਹਦੇ ਤੇ ਕਲਗੀਆਂ ਲਾ ਬਿਰਾਜਮਾਨ, ਕਹਿ ਦਿਓ ਗੱਜ ਕੇ ਸਤਿਨਾਮ। ਉਹਦੀ ਕੁੱਲ ਅੱਜ ਤੱਕ ਚੱਲ ਰਹੀ ਹਜ਼ੂਰ ਸਾਹਿਬ, ਕਹਿ ਦਿਓ ਗੱਜ ਕੇ ਸਤਿਨਾਮ। ਲੱਖ ਚੌਰਾਸੀ ਮੇਦਨੀ ਸਭ ਸੇ।
ਸਭ ਸੇਵ ਕਰਨ ਕਾ।
ਉਸ ਲਈ ਐ ਲੱਗਦਾ ਜਿਵੇਂ ਮੱਛੀਆਂ ਵੀ ਗਾ ਰਹੀਆਂ, ਸੱਚੇ ਪਾਤਸ਼ਾਹ ਨੂੰ ਜੀ ਆਇਆਂ ਕਹਿ ਰਹੀਆਂ। ਤੋ ਜਿੰਨੀਆਂ ਸੰਗਤਾਂ ਬੈਠੀਆਂ ਜੇ, ਮੇਰੀ ਗੱਲ ਕਿੱਥੋਂ ਸ਼ੁਰੂ ਹੋਈ ਸੀ? ਇਹੋ ਜਿਹਾ ਦਰਗਾਹੀ ਸਥਾਨ ਜਿਹਦੀ ਮਰਿਆਦਾ ਹੀ ਵਿਲੱਖਣ, ਜਿਹਦੀ ਹਰ ਬਾਤ ਵਿਲੱਖਣ, ਜਿੱਥੇ ਅਸੀਂ ਤੁਸੀਂ ਨਹੀਂ ਜਾਂਦੇ, ਦਰਗਾਹੀ ਰੂਹਾਂ ਹਾਜ਼ਰੀ ਭਰਦੀ। ਵਰਲਡ ਵਿੱਚ ਕੋਈ ਅਸਥਾਨ ਇਹੋ ਜਿਹਾ ਨਹੀਂ ਜਿਹਨੂੰ ਬਣਾਉਣ ਵੇਲੇ ਪਰਮੇਸ਼ਰ ਨੇ ਟੋਕਰੀ ਸਿਰ ਤੇ ਆਪ ਚੁੱਕੀ ਹੋਵੇ। ਇੱਕ ਗੁਰੂ ਰਾਮਦਾਸ ਜੀ ਦਾ ਘਰ, ਆਖੋ ਸਤਿਨਾਮ। ਪਰਮੇਸ਼ਰ ਨੇ ਆਪ ਮਨੁੱਖ ਦਾ ਰੂਪ ਧਰ ਕੇ ਉਹ ਸੇਵਾ ਦੀ ਟੋਕਰੀ ਚੁੱਕੀ, ਜਿੱਥੇ ਇਹ ਕੌਤਕ ਹੋਇਆ ਉਹਨੂੰ ਅੱਜ ਹਰ ਕੀ ਪੌੜੀ ਕਹਿੰਦੇ, ਆਖੋ ਸਤਿਨਾਮ। ਹਰ ਕੀ ਪੌੜੀ, ਇਹ ਤੇ ਹਰੀ ਨੇ ਆਪ ਸੇਵਾ ਕੀਤੀ, ਆਪ ਟੋਕਰੀ ਚੁੱਕੀ। ਉੱਥੇ ਫਿਰ ਮਹਾਰਾਜ ਸ਼ਬਦ ਉਚਾਰਿਆ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਬਚਨ ਹੋਏ।
ਆਇਆ ਰਾਮ ਅੰਮ੍ਰਿਤ ਜਲ ਛਾਇਆ ਰਾਮ।
ਪਰਮੇਸ਼ਰ ਤੋਂ ਆਪ ਕੋ ਟੋਕਰੀ ਸਿਰ ਤੋਂ ਫੁੱਟ ਉੱਤੇ ਨਜ਼ਰ ਆਉਂਦੀ ਜੀ, ਪੈਰ ਵੀ ਉੱਤੇ ਜ਼ਮੀਨ ਤੋਂ, ਸਾਰੇ ਹੈਰਾਨ। ਫਿਰ ਆਖਿਆ ਵੀ ਇਹ ਸਥਾਨ ਐਡਾ ਵੱਡਾ ਹੈ, ਦਰਗਾਹ 'ਚ ਮੇਰੇ ਕੋ ਵੀ ਨਹੀਂ ਰਿਹਾ ਗਿਆ, ਮੈਂ ਚੱਲਿਆ ਕਈ ਦੇਵ ਨਾਲ ਚੱਲ ਪਏ, ਆਖੋ ਸਤਨਾਮ। ਇਹ ਸਥਾਨ ਐਡਾ ਵੱਡਾ ਜਿਹਦੀ ਟੋਕਰੀ ਪਰਮੇਸ਼ਰ। ਹੁਣ ਆਪਾਂ ਅੱਖਰੀ ਅਰਥ ਕਰਕੇ, ਤੁਹਾਨੂੰ ਮੈਂ ਪਹਿਲੇ ਦੱਸਿਆ ਅੱਜ ਮਿਕਸ ਕੰਮ ਚੱਲੇਗਾ, ਵਿੱਚੇ ਵਿੱਚੇ ਸਾਰਾ ਹੀ। ਸਿਰਫ ਇਹ ਸ਼ਬਦ ਸਵਈਏ ਦੇ ਅੱਖਰੀ ਅਰਥ ਮੇਰੇ ਅਠਾਰਾਂ ਸਾਲ ਆਪਣੇ ਅਜਾਇਆਂ ਬੀਤੇ ਦੇ ਜੀ। ਮੈਂ ਆਪਣੀ ਗੱਲ ਕਰ ਰਿਹਾ ਸਾਂ ਵੀ ਦੂਜੇ ਹੁਕਮਨਾਮੇ ਤੋਂ ਬਾਅਦ ਬੋਲਦੇ ਸੀ ਸਭੇ ਬੋਲੋ ਵਾਹਿਗੁਰੂ ਜੀ, ਅਸੀਂ ਉਹ ਜਥੇ 'ਚ ਹੁੰਦੇ ਸਾਂ। ਦੂਜੇ ਹੁਕਮਨਾਮੇ ਤੋਂ ਬਾਅਦ ਫਿਰ ਅਕਾਲ ਤਖਤ ਸਾਹਿਬ ਤੇ ਉਹ ਫਿਰ ਕਈ ਵਾਰੀ ਉਹਨਾਂ ਕਹਿਣਾ ਹੁਕਮਨਾਮੇ ਦੇ ਉਹ ਅਰਥ ਹੁੰਦੇ ਸੀ ਜਿਹੜੇ ਜਿੱਥੇ ਬੋਰਡ ਲਿਖਿਆ ਹੁੰਦਾ ਨਾ ਮੁੱਖ ਵਾਕ, ਤੇ ਉੱਥੋਂ ਹੋ ਕੇ ਅਸੀਂ ਆ ਜਾਣਾ ਬਾਬਾ ਟਲ ਰਾਏ ਸਾਹਿਬ, ਉੱਥੇ ਵੀ ਦੂਜੇ ਹੁਕਮਨਾਮੇ ਦਾ ਬੋਲਦੇ ਸੀ ਸਭੇ ਬੋਲੋ ਵਾਹਿਗੁਰੂ। ਕੌਲਸਰ ਮੱਥਾ ਟੇਕ ਕੇ, ਰਾਮਸਰ ਸਾਹਿਬ ਮੱਥਾ ਟੇਕ ਕੇ ਬਾਬਾ ਦੀਪ ਸਿੰਘ ਦੇ ਦਰ ਤੇ ਆ ਜਾਣਾ। ਇਹ ਟਾਈਮ ਹੈਗਾ, ਕਦੀ ਸਵੇਰੇ ਚੱਲੋ ਨਾ ਤੁਸੀਂ, ਪੂਰਾ ਟਾਈਮ ਹੈ ਉਸੇ ਤਰ੍ਹਾਂ ਹੀ, ਦਸ ਦਸ ਪੰਦਰਾਂ ਪੰਦਰਾਂ ਮਿੰਟ ਦਾ ਫਰਕ ਪਈ ਜਾਂਦਾ। ਫਿਰ ਇੱਥੇ ਆਨੇ ਹਾਂ ਬਾਬਾ ਦੀਪ ਸਿੰਘ ਦੇ ਦਰ ਤੇ, ਇੱਥੇ ਵੀ ਦੂਜੇ ਹੁਕਮਨਾਮੇ ਤੋਂ ਬਾਅਦ ਸਭੇ ਬੋਲੋ ਵਾਹਿਗੁਰੂ। ਉਦੋਂ ਦੀ ਮੈਂ ਗੱਲ ਕਰ ਰਿਹਾ, ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲੀ, ਕਿ ਮੈਂ ਖੁਦ ਇਹਦੇ 'ਚ ਹੀ ਹੁੰਦਾ ਸਾਂ ਉਦੋਂ ਬਈ ਗੁਰੂ ਰਾਮਦਾਸ ਦੇ ਦਰ ਤੇ ਰੋਜ਼ ਜਾਣਾ, ਅਰਦਾਸ ਵੀ ਕਰਨੀ, ਮੱਥਾ ਵੀ ਟੇਕਣਾ, ਪਰ ਅਰਦਾਸ ਵੇਲੇ ਕੀ ਕਹਿਣਾ ਵੀ ਗੁਰੂ ਰਾਮਦਾਸ ਜੀ ਤੁਹਾਡੇ ਕੋਲ ਆਏ ਆ, ਬਾਹਰ ਜਾ ਕੇ ਰੱਬ ਵੱਖਰਾ ਲੱਭਣਾ ਹੈ ਜੀ। ਆਖੋ ਸਤਨਾਮ। ਤੁਸੀਂ ਰੱਬ ਨਹੀਂ, ਰੱਬ ਵੱਖਰਾ, ਤੁਸੀਂ ਵੱਖਰੇ ਹੋ। ਜਿਉਂ-ਜਿਉਂ ਭੱਟਾਂ ਦੇ ਸਵਈਏ ਪੜ੍ਹੇ, ਗੁਰੂ ਅਰਜਨ ਦੇਵ ਜੀ ਦੀ ਭਾਵਨਾ ਦੀ ਬਾਣੀ ਪੜ੍ਹੀ, ਜਿਉਂ-ਜਿਉਂ ਭਾਈ ਨੰਦ ਲਾਲ ਜੀ ਦੇ ਵੇਰਵੇ ਪੜ੍ਹੇ, ਜਿਉਂ-ਜਿਉਂ ਸਾਧ ਸੰਗਤ ਭਾਈ ਗੁਰਦਾਸ ਜੀ ਦੀਆਂ ਵਾਰਾਂ ਪੜ੍ਹੀਆਂ ਤੇ ਅੱਖਾਂ ਖੁੱਲ ਗਈਆਂ। ਉਹ ਰੱਬ ਵੱਖਰਾ ਲੱਭਣ ਦੀ ਲੋੜ ਨਹੀਂ, ਗੁਰੂ ਰਾਮਦਾਸ ਆਪ ਹੀ ਰੱਬ ਨੇ। ਆਖੋ ਸਤਨਾਮ।
ਸਤਿ ਸ੍ਰੀ ਅਕਾਲ। ਤੂੰ ਸਤਿਗੁਰ ਚਹੋ ਜੁਗੀ,
ਇਹ ਸੱਲ ਭੱਟ ਜੀ ਦਾ ਸਵਈਆ, ਸੁਣਿਓ ਧਿਆਨ ਨਾਲ।
ਆਪ ਆਪੇ ਪਰਮੇਸ਼ਰ।
ਗੁਰੂ ਰਾਮਦਾਸ ਜੀ ਚਾਰੇ ਯੁਗਾਂ 'ਚ ਤੁਸੀਂ ਸੀ, ਤੁਸੀਂ ਹੀ ਸਥਿਰ ਪਰਮੇਸ਼ਰ ਦਾ ਰੂਪ ਹੋ। ਗੱਜ ਕੇ ਆਖੋ ਸਤਨਾਮ। ਹਾਂਜੀ, ਅੱਗੇ ਜੀ।
ਸੁਰ ਨਰ ਸਾਧਕ ਸਿੱਧ,
ਸੁਰ ਕਹਿੰਦੇ ਦੇਵੀ ਦੇਵਤਿਆਂ ਨੂੰ, ਨਰ ਮਨੁੱਖਾਂ ਨੂੰ, ਸਾਧਕ ਜਿਹੜੇ ਬੰਦੇ ਸਾਧਨਾ ਕਰਦੇ, ਸਾਧਕ ਤੋਂ ਬਾਅਦ ਆਇਆ ਸਿੱਧ, ਜਿਹੜੇ ਸਿੱਧ ਹਰ ਵੇਲੇ ਬੰਦਗੀ, ਸਿੱਖ, ਆਪਾਂ ਸਾਰੇ ਸਿੱਖ। ਸੱਲ ਭੱਟ ਜੀ ਕਹਿੰਦੇ ਸਾਰੇ ਦੇਵੀ ਦੇਵਤੇ ਸਾਧਕ, ਜਿੰਨੇ ਮਨੁੱਖ ਨਰ ਤੁਹਾਡੇ ਸਿੱਖ, ਇਹ ਮਹਾਰਾਜ ਸੱਚੇ ਪਾਤਸ਼ਾਹ ਜੀਓ ਆਪ ਜੀ ਨੂੰ ਹੀ ਯਾਦ ਕਰਦੇ ਨੇ ਸਾਰੇ ਦੇਵੀ ਦੇਵਤੇ, ਤੁਹਾਨੂੰ ਹੀ ਧਿਆਉਂਦੇ ਨੇ। ਬੋਲੇ ਜੀ।
ਸੁਰ ਨਰ ਸਾਧਕ ਸਿੱਧ ਸਿੱਖ ਸੇਵੰਤ ਤੁਰਹਿ ਤੁਰ।
ਸਾਰੇ ਦੇਵੀ ਦੇਵਤੇ ਸਾਧਕ ਸਿੱਧ ਸਿੱਖ ਸੇਵਨ ਤੁਹਾਨੂੰ ਹੀ ਸੇਵਦੇ ਐ, ਧੁਰ ਤੋਂ ਹੀ ਤੁਹਾਨੂੰ ਸੇਵਦੇ ਆਏ ਐ। ਆਖੋ ਸਤਨਾਮ। ਹਾਂਜੀ,
ਆਦ ਜੁਗਾਦਿ ਅਨਾਦ,
ਆਦਿ ਕਾਲ ਤੋਂ ਤੁਸੀਂ ਆਪ ਹੀ ਜੁਗਾਦ, ਜੁਗਾਂ ਜੁਗਾਂ ਤੱਕ ਤੁਸੀਂ ਆਪ ਹੀ ਹੋ। ਅਤੇ ਅੱਗੇ ਆਇਆ ਜੀ ਅਨਾਦ ਕਲਾ। ਆਪ ਜੀ ਅਨਾਦ ਕਲਾ ਦੇ ਮਾਲਕ ਹੋ, ਕੋਈ ਚੌਦਾਂ ਨਹੀਂ ਸੋਲਾਂ ਨਹੀਂ, ਗੁਰੂ ਰਾਮਦਾਸ ਜੀ ਸਾਰੀ ਸ੍ਰਿਸ਼ਟੀ ਦੀਆਂ ਕਲਾ ਤੁਹਾਡੇ ਅੰਦਰ ਹੀ ਨੇ। ਬੋਲਿਓ ਜੀ।
ਆਦ ਜੁਗਾਦਿ ਅਨਾਦ ਕਲਾ ਧਾਰੀ ਤ੍ਰਿਹੋ ਲੋਹੇ।
ਆਦ ਜੁਗਾਦ ਤੋਂ ਤੁਸੀਂ, ਜੁਗਾ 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 ਤੋਂ ਤੁਸੀਂ ਅਨਾਦ ਕਲਾ ਦੇ ਮਾਲਕ। ਅਨਾਦ ਕਲਾ ਧਾਰੀ ਤ੍ਰਿਹੋ, ਤ੍ਰਿਹੋ ਦਾ ਅਰਥ ਹੈ ਜੀ ਤਿੰਨ। ਲੋਹੇ, ਲੱਲੇ ਦੇ ਉੱਪਰ ਲੋ, ਅੱਗੇ ਐੜਾ ਲੋਹੇ। ਜਕਾਰਾ ਦੇਣਾ ਸੁਣ ਕੇ। ਸੱਲ ਭੱਟ ਜੀ ਦੀ ਕਿੱਡੀ ਭਾਵਨਾ ਹੈ। ਕਹਿੰਦੇ ਗੁਰੂ ਰਾਮਦਾਸ ਜੀ ਆਦਿ ਕਾਲ ਤੋਂ ਤੁਸੀਂ, ਜੁਗਾਂ ਜੁਗਾਂ ਚੋਂ ਤੁਸੀਂ ਅਨਾਦ ਕਲਾ, ਸਾਰੀਆਂ ਕਲਾ ਦੇ ਮਾਲਕ ਹੋ। ਤ੍ਰਿਹੋ ਲੋਏ, ਤ੍ਰਿਹੋ ਦਾ ਅਰਥ ਤਿੰਨ। ਤਿੰਨਾਂ ਲੋਕਾਂ ਵਿੱਚ, ਤਿੰਨਾਂ ਭਵਨਾਂ ਵਿੱਚ ਗੁਰੂ ਰਾਮਦਾਸ ਜਿੱਥੇ ਕੋਈ ਮਰਜ਼ੀ ਚਲਾ ਜਾਵੇ ਤੁਹਾਡੀ ਹੀ ਜੈ ਜੈਕਾਰ ਹੋ ਰਹੀ। ਜੈਕਾਰਾ ਦਿਓ ਪਿਆਰ। ਆਹਾ
ਸਤਿ ਸ੍ਰੀ ਅਕਾਲ।
ਹਾਂਜੀ।
ਅਗਮ ਨਿਗਮ ਉਤਰਨ ਜਰਾ ਜਮੇ ਅਰੋਹੇ।
ਅਗਮ ਨਿਗਮ ਵੇਦਾਂ ਸ਼ਾਸਤਰਾਂ ਨੂੰ ਤੁਸੀਂ ਬਚਾਇਆ, ਵੇਦ ਕਤੇਬਾਂ ਨੂੰ ਤੁਸੀਂ ਸਾਰਾ ਰਚਿਆ। ਜਰਾ ਜੰਮੈ ਅਰੋਏ, ਜਰਾ ਦਾ ਅਰਥ ਹੈ ਬੁਢੇਪਾ। ਜੰਮੇ ਕਿਸੇ ਵਿਅਕਤੀ ਨੂੰ ਬੁਢੇਪਾ ਆ ਗਿਆ, ਜਿਹਦੇ ਤੇ ਤੁਸੀਂ ਮਿਹਰਬਾਨ ਹੋ ਗਏ ਹੋ, ਉਹਨੂੰ ਕਦੀ ਜੰਮ ਨਹੀਂ ਲੈਣ ਆਉਣਗੇ। ਆਖੋ ਸਤਨਾਮ। ਜਰਾ ਜੰਮਿਆ ਰੋ, ਉਹਦਾ ਡਰ ਮੁੱਕ ਜਾਂਦਾ ਹੈ। ਹਾਂਜੀ ਅੱਗੇ ਜੀ।
ਗੁਰੂ ਅਮਰਦਾਸ ਥਿਰ ਥਪਿਓ ਪਰਗਾਮੀ ਤਾਰਨ ਤਰਨ।
ਆਹਾ, ਆਪ ਜੀ ਦੇ ਉੱਤੇ ਸਾਰੀ ਕਿਰਪਾ ਗੁਰੂ ਅਮਰਦਾਸ ਜੀ ਨੇ ਕੀਤੀ। ਉਹਨਾਂ ਨੇ ਆਪ ਜੀ ਨੂੰ ਥਾਪਿਆ, ਆਪ ਜੀ ਤੇ ਰਹਿਮਤ ਕੀਤੀ ਹੈ, ਐਡੀਆਂ ਵੱਡੀਆਂ ਬਖਸ਼ਿਸ਼ਾਂ ਕੀਤੀਆਂ, ਸਾਰੀ ਦੁਨੀਆ ਨੂੰ ਤਾਰਨ ਵਾਲੀਆਂ ਚਾਬੀਆਂ ਦਿੱਤੀਆਂ ਨੇ। ਆਖੋ ਸਤਨਾਮ। ਦੁਬਾਰਾ ਬੋਲੇ।
ਗੁਰੂ ਅਮਰਦਾਸ ਥਿਰ ਥਪਿਓ ਪਰਗਾਮੀ ਤਾਰਨ ਤਰਨ।
ਹਾਂ, ਵਾਹ ਵਾਹ। ਅਗਲੀ ਪੰਕਤੀ,
ਅਗ ਅੰਤਕ ਬਦੇ ਨਾ ਸਲ ਕਉ।
ਇਹਦੇ ਅਰਥ ਮੈਂ ਕਰ ਦਿੱਤੇ। ਅਘ ਘੱਗਾ ਪਾਪ, ਜਿੱਥੇ ਘੱਗਾ ਆਏਗਾ ਉਹਦਾ ਅਰਥ ਹੈ ਪਾਪ। ਅੰਤਕ ਅਗ ਅੰਤਕ ਬੱਧੇ, ਤੇਰੇ ਪਾਪ ਤੇ ਜੰਮ ਤੈਨੂੰ ਬੰਨ ਨਹੀਂ ਸਕਣਗੇ ਜਿਹੜਾ ਗੁਰੂ ਰਾਮਦਾਸ ਜੀ ਦੀ ਸ਼ਰਨ ਆ ਜਾਏਗਾ। ਆਖੋ ਸਤਨਾਮ। ਮੇਰੀ ਬੇਨਤੀ ਹੈ, ਮੈਂ ਵੀ ਪੂਰਾ ਨਹੀਂ, ਪਰ ਜੇ ਅੰਮ੍ਰਿਤਸਰ ਰਹਿੰਦੇ ਹੋ ਤੇ ਰੋਜ਼ ਦਰਬਾਰ ਸਾਹਿਬ ਜਾਇਆ ਕਰੋ। ਆਖੋ ਸਤਨਾਮ। ਨਹੀਂ ਜਾ ਸਕਦੇ ਹਫ਼ਤੇ 'ਚ ਪੰਜ ਦਿਨ ਚੱਲ ਜਾਓ, ਚਾਰ ਦਿਨ ਚੱਲ ਜਾਓ। ਅੰਦਰ ਬਹੁਤ ਇਕੱਠ ਹੈ ਕਿਉਂਕਿ ਬਾਬੇ ਦਾ ਪਰਿਵਾਰ ਬੜਾ ਵੱਡਾ ਹੋ ਗਿਆ। ਕਿੱਥੇ ਉਹ ਬਾਬਾ ਬੁੱਢਾ ਜੀ ਦੀ ਬੇਰ ਤੱਕ ਲਾਈਨਾਂ ਚੱਲ ਜਾਂਦੀਆਂ, ਪੁੱਛੋ ਹੀ ਕੋਈ ਨਹੀਂ। ਬਹੁਤ ਇਕੱਠ ਹੈ, ਤਿੰਨ ਘੰਟੇ ਲੱਗਦੇ ਅੰਦਰ ਜਾਣ ਲੱਗੇ। ਤੁਸੀਂ ਕੱਢ ਕੇ ਗਏ ਅੱਧਾ ਪੌਣਾ ਘੰਟਾ, ਕੋਈ ਗੱਲ ਨਹੀਂ। ਸਰੋਵਰ ਦੇ ਕਿਨਾਰੇ ਬਹਿ ਕੇ ਹੀ ਅੰਦਰ ਸੁਰਤੀ ਲੈ ਕੇ ਹਾਜ਼ਰੀਆਂ ਲਾ ਲਓ। ਮਜਬੂਰੀ ਹੈ ਜੇ ਸਮੇਂ ਦੀ, ਇਕੱਠ ਬਹੁਤ ਜ਼ਿਆਦਾ ਹੈ, ਜਾਣਾ ਅੰਦਰ ਔਖਾ ਹੈ, ਤਾਂ ਵੀ ਗੁਰੂ ਰਾਮਦਾਸ ਜੀ ਖੁਸ਼ੀਆਂ ਹੀ ਦੇ ਕੇ ਭੇਜਦੇ। ਆਖੋ ਸਤਨਾਮ। ਮੈਂ ਵੀਹ ਪਰਸੈਂਟ ਇੰਜ ਕਰਦਾ, ਅੱਸੀ ਪਰਸੈਂਟ ਨਹੀਂ ਕਰਦਾ। ਅੱਸੀ ਪਰਸੈਂਟ ਤੇ ਲਾਈਨ 'ਚ ਹੀ ਲੱਗੀਦਾ ਕਿ ਗੁਰੂ ਰਾਮਦਾਸ ਜੀ ਦੇ ਘਰ ਦਾਸਾ ਭਾਵ ਨਾਲ ਹੀ ਜਾਇਆ ਜਾਵੇ ਤੇ ਵਧੀਆ। ਆਖੋ ਸਤਨਾਮ। ਬਣ ਕੇ ਨਹੀਂ। ਵੀਹ ਪਰਸੈਂਟ ਜਦੋਂ ਹੱਦੋਂ ਵੱਧ ਲਾਈਨਾਂ ਲੱਗੀਆਂ ਨਾ ਬਾਬਾ ਬੁੱਢਾ ਜੀ ਬੇਰ ਦਾ ਜਾਂ ਅਕਾਲ ਤਖਤ ਸਾਹਿਬ ਤੱਕ ਵੀ ਵੇਖਿਆ ਹੁਣ ਢਾਈ ਘੰਟੇ ਤੋਂ ਪਹਿਲੇ ਨਹੀਂ ਪਹੁੰਚ ਸਕਦੇ, ਉਦੋਂ ਫਿਰ ਮੈਂ ਦੇਗ ਲੈਣਾ, ਦੇਗ ਲੈ ਕੇ ਅਕਾਲ ਤਖਤ ਸਾਹਿਬ ਭੇਟਾ ਕਰਾ ਦਈਦੀ। ਪਹਿਲੇ ਕਿਰਪਾਨ ਭੇਟ ਕਰਾ ਕੇ ਜਿਹੜੀ ਅੱਧੀ ਮਿਲ ਜਾਂਦੀ ਉਹ ਫਿਰ ਅਕਾਲ ਤਖਤ ਸਾਹਿਬ ਅਰਦਾਸ ਹਾਜ਼ਰੀ। ਇਹ ਜਿਹੜੀ ਕਿਰਪਾਨ ਭੇਟ ਕਰਦੇ ਇਹ ਸੁੱਚਮਤਾ ਸ਼ਸਤਰ ਭੇਟਾ ਹੋ ਗਿਆ। ਆਖੋ ਸਤਨਾਮ। ਉਸ ਤੋਂ ਬਾਅਦ ਅਰਦਾਸ ਕਰਨੀ ਹੁੰਦੀ। ਉਹ ਫਿਰ ਜਦੋਂ ਅਰਦਾਸ ਕਰਕੇ ਅਕਾਲ ਤਖਤ ਸਾਹਿਬ ਤੇ ਹਾਜ਼ਰੀ ਲਾ ਕੇ ਗੁਰੂ ਗ੍ਰੰਥ ਸਾਹਿਬ ਦਰਸ਼ਨ ਕਰਕੇ, ਜਦੋਂ ਬਹੁਤ ਮਜਬੂਰੀ ਹੋਵੇ ਵੀਹ ਪਰਸੈਂਟ ਰੁਪਏ, ਫਿਰ ਮੈਂ ਪਰਕਰਮਾ ਵਿੱਚ ਸਰੋਵਰ ਦੇ ਕੰਢੇ ਬਹਿ ਕੇ ਜਿੰਨਾ ਟਾਈਮ ਅੱਧਾ ਪੌਣਾ ਘੰਟਾ ਹੈ ਜਿੰਨਾ ਹੋਇਆ ਆਪਣੇ ਮੁਤਾਬਕ, ਤੇ ਪੂਰੀ ਤਸੱਲੀ ਹੋ ਜਾਂਦੀ ਹੈ ਵੀ ਗੁਰੂ ਰਾਮਦਾਸ ਜੀ ਕਹਿੰਦੇ ਵੀ ਚਲੋ ਜੇ ਮਜਬੂਰੀ ਹੈ ਇੱਧਰ ਢਾਈ ਤਿੰਨ ਘੰਟੇ ਲੱਗਦੇ, ਹਾਜ਼ਰੀ ਤੇਰੀ ਇੱਥੇ। ਮੈਂ ਤਾਂ ਤੁਹਾਨੂੰ ਕਿਹਾ ਜਾਇਓ ਜ਼ਰੂਰ, ਜੇ ਅੰਦਰ ਦੋ ਘੰਟੇ ਜਾਣ ਤੇ ਟਾਈਮ ਲੱਗਦਾ ਜਾਂ ਮਜਬੂਰੀਆਂ ਸਰੀਰਕ, ਭਾਵੇਂ ਸਰੋਵਰ ਦੇ ਕੰਢੇ ਅੱਧਾ ਪੌਣਾ ਘੰਟਾ ਬਹਿ ਕੇ ਹਾਜ਼ਰੀ ਲਾਇਓ, ਦਰਗਾਹ ਦੀਆਂ ਹਾਜ਼ਰੀਆਂ ਆਖੋ ਸਤਨਾਮ। ਗੁਰੂ ਰਾਮਦਾਸ ਤੇਰੀ ਸ਼ਰਨ ਪਾਪ ਧੋਤੇ ਜਾਂਦੇ, ਤੇਰੀ ਸ਼ਰਨ ਜੀਂਦਿਆਂ ਵੀ ਜੰਮ ਜਿਹੜੇ ਕਈ ਚੰਬੜਦੇ ਆ ਉਹ ਵੀ ਹਟ ਜਾਂਦੇ ਆ। ਪ੍ਰਭ ਕੈ ਸਿਮਰਨ ਕਾਲ ਪਰਹਰੇ, ਪ੍ਰਭ ਕੈ ਸਿਮਰਨ ਦੁਸ਼ਮਨ ਟਰੇ।
ਬਾਬੇ ਨੰਦ ਸਿੰਘ ਦੇ ਬਚਨ ਨੇ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਤਿਲ ਜਿੰਨਾ ਵੀ ਕੋਈ ਬਹਿ ਜੇ ਮਹਾਤਮ ਮਣਾ ਮੂਈ ਮਿਲਦਾ। ਕਿਉਂ? ਬਖਸ਼ੀਆਂ ਰੂਹਾਂ ਕਰਕੇ ਕੱਲੇ ਤੁਸੀਂ ਨਹੀਂ ਜਪਦੇ, ਹੌਲੀ ਹੌਲੀ ਰੋਮ ਰੋਮ ਜਪਣ ਲੱਗ ਪੈਂਦਾ। ਆਖੋ ਸਤਨਾਮ।